ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਾਊਂਡ ਬਣ ਕੇ। ਕੁਦਰਤ ਕਵਣ ਹਮਾਰੀ। ਧੰਨ ਧੰਨ ਸਤਿਗੁਰ ਨਾਨਕ ਦਾਤਾ ਤੇਰਾ ਨਾਮ ਧਿਆਈਏ। ਕੁੱਲ ਗੁਰੂਆਂ ਨੂੰ ਕਰਕੇ ਬੰਦਨਾ, ਹੱਥ ਵਿੱਚ ਮੈਕ ਨਿੰਮ ਕੇਕ ਹਰ ਨਾਮ ਦੇ। ਮੇਰਾ ਮਨ 'ਚ ਇਹ ਮਹਾਨ ਕੁਸ਼ਤੀ ਦੰਗਲ ਤੇ ਮੱਲਯੁੱਧ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੇ ਨਾਮਵਰ ਪਹਿਲਵਾਨ, ਉੱਚ ਕੋਟੀ ਦੇ ਪਹਿਲਵਾਨ, ਕੁਸ਼ਤੀ ਦੇ ਧੁਨੰਧਰ, ਕੁਸ਼ਤੀ ਦੇ ਮਹਾਰਥੀ, ਕੁਸ਼ਤੀ ਦੇ ਰੁਸਤਮ ਆਪਣੀ ਕੁਸ਼ਤੀ ਦੇ ਜੌਹਰ ਦਿਖਾਉਣ ਲਈ ਪਹੁੰਚ ਗਏ ਨੇ ਤੇ ਜੌਹਰ ਦਿਖਾਉਣ ਲਈ ਪਹੁੰਚ ਰਹੇ ਨੇ। ਹੁਣ ਜਿਹੜੇ ਪਹਿਲਵਾਨ ਆਪਣੀ ਕੁਸ਼ਤੀ ਦੇ ਜੌਹਰ ਦਿਖਾਉਣ ਲਈ ਪਹੁੰਚੇ ਨੇ, ਉਹਨਾਂ ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਆ ਵੀ ਉਹ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ, ਜਿਹੜੇ ਪਹਿਲਵਾਨ ਬਾਹਰ ਮੋਟਰਾਂ ਤੇ ਬੈਠੇ ਨੇ, ਆਪੋ ਆਪਣੀਆਂ ਗੱਡੀਆਂ ਦੇ ਵਿੱਚ।
ਦੀ ਗੱਲ ਹੈ ਜੋ ਵਿਸ਼ਾਲ ਕੁਸ਼ਤੀ ਦੰਗਲ ਅਲੀਪੁਰ ਰਾਈਆਂ ਦੇ ਵਿੱਚ ਇੱਥੇ ਬਾਬਾ ਜੈਮਲ ਸਿੰਘ ਜੀ ਔਰ
ਲਓ ਜੀ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਇੰਦਰਜੀਤ ਸਿੰਘ ਜੀ ਚੇਅਰਮੈਨ ਸਾਹਿਬ ਕਿੱਥੇ ਬੈਠੇ ਨੇ ਜੀ? ਇੱਕ ਮਿੰਟ।
ਬਹੁਤ ਖੁਸ਼ੀ ਦੀ ਗੱਲ ਹੈ ਵੀ ਅੱਜ ਜਿਹੜੇ ਆ ਇਹੋ ਜਿਹੇ ਸਮਾਗਮ ਨੇ, ਜੇ ਹੁੰਦੇ ਰਹਿਣਗੇ ਤਾਂ ਕੁਦਰਤੀ ਜਿਹੜੀ ਨਵੀਂ ਪਨੀਰੀ ਨੂੰ ਉਹ ਸੇਧ ਮਿਲੇਗੀ ਔਰ ਇਹ ਸਮਾਗਮ ਚੱਲਦੇ ਰਹਿਣ ਤਾਂ ਇਹਦੇ ਨਾਲ ਦੋ ਗੱਲਾਂ ਹੁੰਦੀਆਂ ਨੇ, ਇੱਕ ਤਾਂ ਸਿਹਤ ਕਾਇਮ ਹੁੰਦੀ ਹੈ, ਦੂਜੀ ਭਾਈਚਾਰਕ ਸਾਂਝ ਵੀ ਜਿਹੜੀ ਉਹ ਵੱਧਦੀ ਹੈ।
ਬਾਈਟ ਕਰ ਰਹੇ ਨੇ।
ਤੁਸੀਂ ਆ ਵੇਖ ਰਹੇ ਹੋ ਕਿ ਐਂਗਲਾਂ ਦੇ ਬਾਹਰ ਬਹੁਤ ਵੱਡੀ ਤਾਦਾਦ 'ਚ, ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਪਹੁੰਚੇ ਹੋਏ ਨੇ ਔਰ ਅਜਿਹੇ ਮੌਕਿਆਂ ਤੇ ਸਾਰੇ ਆਪਣੇ ਸਾਰੇ ਗਿਲੇ ਸ਼ਿਕਵੇ ਭੁੱਲ ਕੇ
ਹਾਂ ਵੀ ਚੰਦਰ ਪਹਿਲਵਾਨ ਖਾੜੇ 'ਚ ਆ ਬਈ।
ਔਰ ਇੱਕ ਸਟੇਜ ਤੇ ਸਾਰੀਆਂ ਪਾਰਟੀਆਂ ਦੇ
ਚੰਦਰ ਪਹਿਲਵਾਨ ਕਿੱਥੇ? ਖਾੜੇ 'ਚ ਪਹੁੰਚੋ। ਆ ਗਿਆ ਜੀ।
ਦਿਨ ਨੇ ਜਿਹੜੇ ਉਹ ਜਿੱਥੇ ਮਤਲਬ ਕਿ ਭਾਈਚਾਰਕ ਸਾਂਝ ਪੈਦਾ ਕਰਦੇ ਨੇ, ਉੱਥੇ ਜਿਹੜੀ ਅਗਲੀ ਪਨੀਰੀ ਉਹਨੂੰ ਸੇਧ ਦੇਣ ਦਾ ਵੀ ਜਿਹੜਾ ਉਹ ਕੰਮ ਕਰਦੇ ਨੇ। ਸੋ ਮੈਂ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ ਬਾਬਾ ਜੀ ਨੂੰ, ਸੋਨੂ ਪਹਿਲਵਾਨ ਜੀ ਨੂੰ
ਆਓ ਜੀ ਸੰਜੇ ਪਹਿਲਵਾਨ ਰਾਵਣੀ, ਹੱਥ ਖੜ੍ਹੇ ਕਰੋ।
ਅਰਦਾਸ ਕਰਦਾ ਕਿ ਮੇਲੇ ਇਸੇ ਤਰ੍ਹਾਂ ਹੀ ਲੱਗਦੇ ਰਹਿਣ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਸਰਬੱਤ ਦਾ ਭਲਾ ਹੋਵੇ ਔਰ ਕੁੱਲ ਦੁਨੀਆ ਦੀ ਖੈਰ ਹੋਵੇ।
ਆਸੂ ਦੀ ਹੋ ਗਈ।
ਵਸਦਾ ਸਾਈਂ ਤੇਰਾ ਸ਼ਹਿਰ ਹੋਵੇ।
ਗੁਰਦਿੱਤ ਸਿੰਘ ਜੀ, ਜਰਨੈਲ ਸਿੰਘ ਜੀ ਜਥੇਦਾਰ ਸਾਹਿਬ। ਲਓ ਜੀ, ਨਗਰ ਦੇ, ਇੱਕ ਮਿੰਟ ਢੋਲੀ, ਨਗਰ ਦੇ ਪਤਵੰਤੇ ਸੱਜਣ, ਪਾਇਲ ਪਲੋਠੀ ਦੇ ਪੁੱਤ ਵਰਗਾ ਜਿਹੜਾ ਪਹਿਲਾ ਮਹਾਨ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਇਹਦਾ ਸ਼ੁਭ ਆਰੰਭ ਹੋਣ ਜਾ ਰਿਹਾ ਹੈ। ਪਹਿਲੀ ਜੋੜ ਦੇ ਪਹਿਲਵਾਨਾਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਇੱਕ ਵਾਰ ਨਗਰ ਖੇੜੇ ਦੇ ਨਾਂ ਤੇ, ਆਪੋ ਆਪਣੇ ਗੁਰੂਆਂ, ਪੀਰਾਂ, ਫਕੀਰਾਂ ਦੇ ਨਾਂ ਤੇ ਤੇ ਦੁੱਧਾਧਾਰੀ ਮਹਾਂਪੁਰਸ਼ਾਂ ਦੇ ਨਾਂ ਤੇ, 33 ਕਰੋੜ ਦੇਵੀ ਦੇਵਤਿਆਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਕਿਰਪਾਲਤਾ ਕਰੋ। ਹੁਣ ਜਿੱਥੇ ਤੱਕ ਸਾਊਂਡ ਦੀ ਆਵਾਜ਼ ਜਾਂਦੀ ਹੈ, ਸਾਰੇ ਹੀ ਨਗਰ ਨਿਵਾਸੀਆਂ ਨੂੰ ਅਸੀਂ ਦੰਗਲ ਸੀਗਾ।
ਲਾਡੀ ਪਹਿਲਵਾਨ ਜੀ ਨੂੰ ਬੇਨਤੀ ਹੈ ਵੀ ਸਾਡੇ ਕੋਲ ਪਹੁੰਚਣ ਦੀ ਕਿਰਪਾਲਤਾ ਕਰੋ। ਮਨਪ੍ਰੀਤ ਪਹਿਲਵਾਨ ਜੀ ਯਾਦ ਕਰ ਰਹੇ ਨੇ। ਲਾਡੀ ਪਹਿਲਵਾਨ ਜੀ ਬਲਾੜੀ, ਹੱਥ ਜੋੜ ਕੇ ਬੇਨਤੀ ਹੈ, ਅਖਾੜੇ ਪਾਤਸ਼ਾਹ ਵਿੱਚ ਪਹੁੰਚੋ। ਬਈ ਦਰਸ਼ਕ ਵੀਰੋ, ਗੁਰਬਾਣੀ ਦੇ ਅਨੁਸਾਰ ਹੋਵੋ ਇਕੱਤਰਤ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੈ ਹੋਵੋ ਜੋੜੀ। ਜੀ ਬਾਲ ਸਦਾਇਨ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੌਣ ਮੰਦੇ, ਏਕ ਪਿਤਾ। ਜੋ ਬਜਟ ਦਾ ਦੰਗਲ ਕਰਵਾ ਕੇ ਇਹਨਾਂ ਨੇ ਰੁਸਤਮ ਪਹਿਲਵਾਨਾਂ ਦਾ ਮਾਣ ਵਧਾਇਆ। ਪਹਿਲਵਾਨ ਅਮਰੀਕ ਸਿੰਘ ਜੀ ਰੌਣੀ ਵਾਲੇ ਅਖਾੜੇ ਪਾ ਕੱਟ ਮਰੈ, ਕਬਹੂ ਨਾ ਛਾਡੈ ਖੇਤ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਹਾ ਨਾ ਕੀਜੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਵੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ, ਹੋਵੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਆਜੋ ਜੀਹਨੇ ਨੱਚਣਾ ਖੰਡੇ ਦੀ ਧਾਰ ਤੇ, ਬਈ ਆਜੋ ਜੀਹਨੇ ਨੱਚਣਾ ਖੰਡੇ ਦੀ ਧਾਰ ਤੇ। ਜਿਹੜੇ ਪਹਿਲਵਾਨ ਨੇ ਮੱਲ ਯੁੱਧ ਕਰਨਾ ਹੈ, ਧਰਮ ਯੁੱਧ ਕਰਨਾ ਹੈ, ਆਪਣੇ ਡੌਲਿਆਂ ਨੂੰ ਢਾਹ ਦੇ ਕੇ ਯਾ ਮੇਰੇ ਦਾਤਾ, ਯਾ ਮੇਰੇ ਮੌਲਾ, ਜੈ ਬਜਰੰਗ ਬਲੀ, ਸ਼ਾਹ ਅਲੀ ਦੇ ਨਾਅਰੇ ਲਾਉਂਦੇ ਹੋਏ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਅਖਾੜਿਆਂ ਨੇ ਛਕਣਾ ਹੈ, ਉਹ ਛਕ ਸਕਦਾ ਹੈ। ਜੋਤ ਅੰਬਾਲਾ ਤੇ ਜਨ ਤੂਫਾਨ ਪਹਿਲਵਾਨ ਜੀ ਕੁਸ਼ਤੀ ਅਖਾੜਾ ਰਾਈਏਵਾਲ, ਦੋਨੇ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ
ਦੋ ਦੋ ਕੁਸ਼ਤੀਆਂ ਕਰਵਾ।
ਥੋੜਾ ਜਿਹਾ।